ਨਮਸਕਾਰ, ਮੈਂ ਹਾਂ ਆਰਤੀ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ TOP 20 headlines ਦੇ ਨਾਲ।
ਬਜਟ ਸੈਸ਼ਨ ਦਾ ਅੱਜ ਆਖਰੀ ਦਿਨ, ਮਾਨ ਸਰਕਾਰ ਦੇ ਕਈ ਮੱਤਿਆਂ ਤੇ ਲੱਗ ਸਕਦੀ ਹੈ ਮੋਹਰ। ਅੰਮ੍ਰਿਤਪਾਲ ਦੀ ਮਦਦ ਕਰਨ ਵਾਲਾ ਹੈਪੀ ਕਰਦਾ ਦਾ ਕੰਮ, ਦੁਬਈ ਤੋਂ ਪਰਤਿਆ ਸੀ ਪਿੰਡ, ਪਿਤਾ ਕੁਝ ਵੀ ਬੋਲਣ ਨੂੰ ਤਿਆਰ ਨਹੀਂ। ਹੌਸਲੇ ਦੀ ਮਿਸਾਲ, Punjab ਦੇ ਮਾਨਸਾ ਦੀ ਨੇਤਰਹੀਣ ਕੁੜੀ ਨੂੰ ਜੂਡੋ ਕਰਾਟੇ ਚੈਂਪੀਅਨਸ਼ਿਪ 'ਚ ਜਿੱਤਿਆ ਗੋਲਡ ਮੈਡਲ। ਗੁਰਦਾਸਪੁਰ ਦੇ ਇੱਕ ਘਰ 'ਚ ਅਫੀਮ ਦੀ ਖੇਤੀ, ਪੁਲਿਸ ਨੇ ਛਾਪਾ ਮਾਰ ਕੇ 8 ਕਿਲੋ ਪੋਸਤ ਸਣੇ ਵਿਅਕਤੀ ਕੀਤਾ ਕਾਬੂ। ਦੇਸ਼ ਦੇ ਵੱਖ-ਵੱਖ ਰਾਜਾਂ ਦੇ ਵਿੱਚ ਪਿਛਲੇ 3 ਦਿਨਾਂ ਤੋਂ ਪੈ ਰਿਹਾ ਹੈ ਮੀਂਹ। Punjab 'ਚ 24 ਮਾਰਚ ਨੂੰ ਭਾਰੀ ਮੀਂਹ ਦੇ ਆਸਾਰ ਹੋ ਸਕਦਾ ਹੈ ਗੜੇਮਾਰੀ, ਇੱਕ ਵਾਰ ਫਿਰ ਵਧ ਸਕਦੀ ਹੈ ਠੰਡ। ਅੰਬਾਲਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਮਾਂ ਧੀ ਦੇ ਵੱਲੋਂ ਚਲਾਏ ਜਾ ਰਹੇ ਸੈਕਸ ਰੈਕੇਟ ਦਾ ਹੋਇਆ ਪਰਦਾਫਾਸ਼, ਪੁਲਿਸ ਨੇ ਜਾਲ ਵਿਛਾ ਕੇ 8 ਲੋਕਾਂ ਨੂੰ ਕੀਤਾ ਕਾਬੂ। ਪਾਣੀਪਤ 'ਚ ਚੱਲਦੀ ਟ੍ਰੇਨ ਦੀ ਕਲਿੱਪ ਟੁੱਟਣ ਕਾਰਨ 8 ਡੱਬੇ ਹੋਏ ਵੱਖ, ਟਰੈਕ ਤੇ ਮਚੀ ਹਫੜਾ ਦਫੜੀ। ਖੁਸ਼ਕਿਸਮਤੀ ਦੇ ਨਾਲ ਡੱਬੇ ਪਟੜੀ ਤੋਂ ਨਹੀਂ ਉਤਰੇ, ਜਿਸ ਕਾਰਨ ਹੋ ਸਕਦਾ ਸੀ ਵੱਡਾ ਹਾਦਸਾ। Punjab ਸਣੇ ਉੱਤਰ ਭਾਰਤ 'ਚ ਮਹਿਸੂਸ ਕੀਤੇ ਗਏ ਭੂਚਾਲ ਦੇ ਝਟਕੇ, ਰਿਐਕਟਰ ਪੈਮਾਨੇ ਦੀ ਮਾਪੀ ਗਈ 5.5 ਤੀਬਰਤਾ। ਅੰਮ੍ਰਿਤਪਾਲ ਦੇ ਨਾਲ ਜੁੜੀ ਵੱਡੀ ਖਬਰ, ਫਰਾਰ ਹੋਣ 'ਚ ਇਸਤੇਮਾਲ ਕੀਤੀ ਗਈ ਬਾਈਕ ਜਲੰਧਰ ਪੁਲਿਸ ਨੇ ਕੀਤੀ ਬਰਾਮਦ। ਨਿਤਿਸ਼ ਕੁਮਾਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦੇਣ ਵਾਲਾ ਗ੍ਰਿਫਤਾਰ, ਸੂਰਤ ਤੋਂ ਪਟਨਾ ਲਿਆ ਰਹੀ ਬਿਹਾਰ ਪੁਲਿਸ। ਚੰਡੀਗੜ੍ਹ DRDO ਦੇ ਦਫ਼ਤਰ 'ਚੋਂ ਤੈਨਾਤ DDI ਮੁਲਾਜ਼ਮ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਮੌਤ, ਜੇਬ 'ਚੋਂ ਮਿਲਿਆ ਸੁਸਾਈਡ ਨੋਟ, ਉੱਚ ਅਧਿਕਾਰੀਆਂ ਤੇ ਲਗਾਏ ਇਲਜ਼ਾਮ। Punjab 'ਚ ਆਨਲਾਈਨ ਬਦਲਿਆਂ ਦਾ ਕੰਮ ਸ਼ੁਰੂ, ਸਕੂਲਾਂ ਮੁਖੀਆਂ ਨੂੰ ਅੱਜ ਹੀ ਡਾਟਾ ਅਪਲੋਡ ਕਰਨ ਦੇ ਦਿੱਤੇ ਗਏ ਹੁਕਮ। ਕੈਨੇਡਾ ਦੇ ਵਿੱਚ 700 ਵਿਦਿਆਰਥੀਆਂ ਨੂੰ ਡਿਪੋਰਟੇਸ਼ਨ ਨੋਟਿਸ ਜਾਰੀ ਹੋਣ ਦੇ ਮਾਮਲੇ ਦੀ ਵੱਡੀ ਕਾਰਵਾਈ, ਜਲੰਧਰ ਦੀ ਇਮੀਗ੍ਰੇਸ਼ਨ ਫਰਮ ਦਾ ਲਾਇਸੈਂਸ ਕੀਤਾ ਗਿਆ ਰੱਦ। ਭਾਰਤ ਦੇ ਵਿੱਚ ਕੋਰੋਨਾ ਦੇ ਮਾਮਲੇ ਮੁੜ ਲੱਗੇ ਵਧਣ, ਇੱਕ ਦਿਨ ਦੇ ਵਿੱਚ ਕੋਰੋਨਾ ਦੇ 1100 ਕੇਸ ਮਿਲਣ ਦੇ ਨਾਲ ਵਧੀ ਚਿੰਤਾ, ਐਕਟਿਵ ਮਰੀਜ਼ਾਂ ਦੀ ਗਿਣਤੀ 7000 ਤੋਂ ਹੋਈ ਪਾਰ। ਖੁਫੀਆ ਰਿਪੋਰਟ ਦੇ ਵਿੱਚ ਹੋਇਆ ਵੱਡਾ ਖੁਲਾਸਾ, ਅੰਮ੍ਰਿਤਪਾਲ ਸਿੰਘ ਨੂੰ ਪ੍ਰਮੋਟ ਕਰਨ ਪਿੱਛੋਂ ISI ਦਾ ਵੱਡਾ ਹੱਥ, ਕੱਟੜਪੰਥੀਆਂ ਨੂੰ ਭਾਰਤੀ ਦੂਤਾਵਾਸਾਂ ਤੇ ਪ੍ਰਦਰਸ਼ਨ ਕਰਨ ਦੇ ਲਈ ਉਕਸਾਇਆ। ਡਿਜ਼ਨੀਲੈਂਡ 'ਚ ਵੱਡਾ ਹਾਦਸਾ, 30 ਫੁੱਟ ਤੋਂ ਡਿੱਗਿਆ ਬੱਚਾ, ਸਣੇ 25 ਲੋਕਾਂ ਦੇ ਨਾਲ ਭਰਿਆ ਝੂਲਾ, 7 ਬੱਚਿਆਂ ਸਣੇ 15 ਲੋਕੀ ਹੋਏ ਜ਼ਖਮੀ। 30 ਸਾਲਾਂ ਟਿਕਟੌਕ ਸਟਾਰ ਦੀ ਅਚਾਨਕ ਹੋਈ ਮੌਤ, ਮਹੀਨਿਆਂ ਤੋਂ ਹੋ ਰਿਹਾ ਸਿਰ ਦਰਦ, ਬਣਿਆ ਜਾਨਲੇਵਾ। ਟਿਕਟੌਕ ਤੇ ਥਾਮਸ ਦੇ 72,000 ਤੋਂ ਵੱਧ ਸਨ ਫਾਲੋਅਰਸ। ਲੰਡਨ ਦੇ ਵਿੱਚ ਭਾਰਤੀ ਹਾਈ ਕਮਿਸ਼ਨ ਦੇ ਸਾਹਮਣੇ ਜੈ ਹੋ ਦੇ ਨਾਅਰੇ ਲਗਾਏ ਗਏ, ਤਿਰੰਗਾ ਉਤਾਰਨ ਤੇ ਖਾਲਿਸਤਾਨੀਆਂ ਖਿਲਾਫ ਕਾਰਵਾਈ ਦੀ ਕਰ ਰਹੇ ਮੰਗ। Punjab ਸਰਕਾਰ ਦੇ ਵੱਲੋਂ ਇੱਕ ਹੋਰ ਸਰਕਾਰੀ ਛੁੱਟੀ ਦਾ ਐਲਾਨ, 16 ਨਵੰਬਰ ਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਹੋਵੇਗੀ ਸਰਕਾਰੀ ਛੁੱਟੀ। ਹਰਿਆਣਾ ਦੇ ਪਿੰਡ ਕੋਟਲਾ ਤੋਂ ਦੁਖਦਾਈ ਵੱਡੀ ਖਬਰ, ਸੈਲਫੀ ਲੈਂਦਿਆਂ ਝੀਲ ਦੇ ਵਿੱਚ ਪਲਟੀ ਕਿਸ਼ਤੀ, ਦੋ ਸਕੇ ਭਰਾਵਾਂ ਸਣੇ ਚਾਰਾਂ ਦੀ ਗਈ ਜਾਨ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ News.